ਭਾਰਤ ਕੈਨੇਡਾ ਆਰਥਿਕ ਰਿਸ਼ਤੇ ਮਜ਼ਬੂਤ ਕਰਨ ਤੇ ਅਨੀਤਾ ਆਨੰਦ ਅਤੇ ਪਿਊਸ਼ ਗੋਇਲ ਵਿਚਕਾਰ ਚਰਚਾ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਇਹਨਾਂ ਦਿਨਾਂ 2 ਦਿਨ ਤੋਂ ਭਾਰਤ ਦੇ ਦੌਰੇ ਤੇ ਨੇ। ਅੱਜ ਉਹਨਾਂ ਦੇ ਦੌਰੇ ਦਾ ਆਖਰੀ ਦਿਨ ਹੈ। ਇਹ ਦੌਰਾ ਇਸ ਲਈ ਵੀ ਖਾਸ ਹੈ ਕਿਉਂਕਿ 2023 ਵਿੱਚ ਦੋਨਾਂ ਦੇਸ਼ਾਂ ਵਿਚਕਾਰ ਤਣਾਅ ਆਉਣ ਦੇ ਬਾਅਦ ਇਹ ਕਿਸੇ ਵੀ ਕੈਨੇਡੀਅਨ ਮੰਤਰੀ ਦੇ ਪਹਿਲਾ ਭਾਰਤ ਦੌਰਾ ਹੈ। ਸੋਮਵਾਰ ਨੂੰ ਅਨੀਤਾ ਆਨੰਦ ਨੇ ਪਹਿਲੀ ਵਾਰ ਭਾਰਤ ਵਿਦੇਸ਼ ਮੰਤਰੀ ਐਸ ਜੈਕਸਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਭਾਰਤ ਦੇ ਵਪਾਰ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਨਾਲ ਵੀ ਦਿੱਲੀ ਦੇ ਵਿਚਕਾਰ ਬੈਠ ਕੇ ਗੱਲਬਾਤ ਕੀਤੀ। ਇਸ ਮੀਟਿੰਗ ਦੌਰਾਨ ਭਾਰਤ ਕੈਨੇਡਾ ਭਾਗੀਦਾਰੀ ਨੂੰ ਹੋਰ ਮਜ਼ਬੂਤ ਕਰਨ, ਵਪਾਰ ਵਧਾਉਣ ਅਤੇ ਆਰਥਿਕ ਸਮਰੱਥਾ ਨੂੰ ਵੀ ਲੰਮਾ ਖਿੱਚਣ ਦੇ ਵਿੱਚ ਵੀ ਗੱਲਬਾਤ ਕੀਤੀ ਗਈ। ਅਨੀਤਾ ਆਨੰਦ ਨੇ ਕਿਹਾ ਕਿ ਕੈਨੇਡਾ ਭਾਰਤ ਨਾਲ ਮਿਲ ਕੇ ਵਪਾਰ ਅਤੇ ਨੌਕਰੀਆਂ ਦੇ ਦੋਵੇਂ ਨਵੇਂ ਸੰਦੇਸ਼ ਹੋਰ ਵਧਾਏ ਜਾ ਸਕਦੇ ਨੇ। ਤੇ ਇਸ ਤਰ੍ਹਾਂ ਹੀ ਦੱਸ ਦਈਏ ਕਿ ਦੋਹਾਂ ਨੇ ਊਰਜਾ, ਤਰਨਾਲਯੋਗ ਅਤੇ ਖਾਦ ਸੁਰੱਖਿਆ ਵਰਗੇ ਖੇਤਰਾਂ ਵਿੱਚ ਵੀ ਸਹਿਯੋਗ ਦੇ ਵਿਚਾਰ ਕੀਤੇ ਨੇ। ਦੱਸ ਦਈਏ ਕਿ ਪਿਊਸ਼ ਗੋਇਲ ਨੇ ਕਿਹਾ ਕਿ ਭਾਰਤ ਚਾਹੁੰਦਾ ਹੈ ਕਿ ਇਹ ਦੋਨੋਂ ਦੇਸ਼ ਵਿਚਾਲੇ ਭਰੋਸਾ, ਆਦਰ ਅਤੇ ਭਾਈਚਾਰੇ ਦੇ ਆਰਥਿਕਤਾ ਰਿਸ਼ਤੇ ਦੁਬਾਰਾ ਸ਼ੁਰੂਆਤ ਹੋਵੇ ਤੇ ਇਹ ਮਜ਼ਬੂਤ ਬਣਨ, ਜੋ ਕਿ ਵਪਾਰ, ਨਿਵੇਸ਼ ਅਤੇ ਆਰਥਿਕ ਵਿਕਾਸ ਨਾਲ ਲਾਭਕਾਰੀ ਹੋ ਸਕਦੇ ਨੇ।